ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਕਨੇਡਾ ਸਰਕਾਰ ਆਪਣੇ ਇਮੀਗ੍ਰੇਸ਼ਨ ਸਿਸਟਮ ਨੂੰ ਸੁਧਾਰਨ ਤੇ ਲੱਗੀ ਵੀ ਆ, ਬੜਾ ਜ਼ੋਰ ਲੱਗ ਰਿਹਾ। ਤੇ ਕਨੇਡਾ ਨੇ ਹੁਣੇ ਹੀ ਜਿਹੜਾ ਆਪਦਾ ਵਰਚੁਅਲ ਹੋਲਡਿੰਗ ਬਿਨ ਪ੍ਰੋਸੈਸ ਸੀਗਾ, ਜਿਹੜਾ ਇਮੀਗ੍ਰੇਸ਼ਨ ਐਪਲੀਕੇਸ਼ਨ ਨੂੰ ਪ੍ਰੋਸੈਸ ਦਾ ਢੰਗ ਸੀਗਾ ਜਿਹੜਾ ਵਰਚੁਅਲ ਹੋਲਡਿੰਗ ਬਿਨ, ਉਹਦੀ ਵਰਤੋਂ ਛੱਡਤੀ ਹੈ ਤਾਂ ਕਿ ਜਿਹੜਾ ਇਮੀਗ੍ਰੇਸ਼ਨ ਐਪਲੀਕੇਸ਼ਨਾਂ ਹੈਗੀਆਂ, ਬੈਕਲੌਗ ਹੈਗਾ, ਉਹਨੂੰ ਸੁਧਾਰਿਆ ਜਾ ਸਕੇ। ਤੇ ਦੋ ਹਜ਼ਾਰ ਬਾਈ ਦੇ ਵਿੱਚ ਬੜਾ ਰੌਲਾ ਪਿਆ ਸੀਗਾ। ਕੈਨੇਡੀਅਨ ਬ੍ਰੌਡਕਾਸਟ ਕਾਰਪੋਰੇਸ਼ਨ ਨੇ ਇੱਕ ਰਿਪੋਰਟ ਛਾਪੀ ਦੀ ਸੀਗੀ। ਰਿਪੋਰਟ ਛਪੀ ਸੀ ਤਾਂ ਹਾਹਾਕਾਰ ਮੱਚ ਗਈ ਸੀ ਕਨੇਡਾ ਦੇ ਵਿੱਚ, ਕਿਉਂਕਿ ਉਸ ਰਿਪੋਰਟ ਦੇ ਵਿੱਚ ਜਿਹੜੀ ਕੈਨੇਡੀਅਨ ਬ੍ਰੌਡਕਾਸਟ ਕਾਰਪੋਰੇਸ਼ਨ ਨੇ I R C C ਦੀ ਪੋਲ ਖੋਲ੍ਹੀ ਸੀਗੀ। ਪੋਲ ਇਸ ਤਰ੍ਹਾਂ ਖੋਲ੍ਹੀ ਸੀ ਕਿ ਜਿਹੜਾ I R C C ਸੀਗਾ ਉਹ ਤਕਰੀਬਨ ਸੱਠ ਹਜ਼ਾਰ ਇਮੀਗ੍ਰੇਸ਼ਨ ਐਪਲੀਕੇਸ਼ਨਾਂ I R C C ਨੇ ਕੀ ਕੀਤਾ ਸੀ, ਉਹਨਾਂ ਬੰਦਿਆਂ ਨੂੰ ਭੇਜਤੀਆਂ ਸੀਗੀਆਂ ਜਿਹੜੇ ਬੰਦੇ I R C C immigration department 'ਚ ਕੰਮ ਹੀ ਨਹੀਂ ਕਰਦੇ ਗੇ, ਵੀ ਇਨਐਕਟਿਵ ਜਿਹੜੀਆਂ I D C ਅਤੇ ਜਿਹੜੇ ਆਪਣੇ ਪਲੇਸ ਹੋਲਡਰ ਕੋਡ ਸੀਗੇ, ਉਹਨਾਂ ਨੂੰ ਉਹ ਸੱਠ ਹਜ਼ਾਰ ਇਮੀਗ੍ਰੇਸ਼ਨ ਐਪਲੀਕੇਸ਼ਨ ਪ੍ਰੋਸੈਸ ਕਰਨ ਵਾਸਤੇ ਭੇਜਤੀਆਂ, ਜਿਹੜੇ ਇੰਪਲਾਈ, ਜਿਹੜੇ ਬੰਦੇ ਇਮੀਗ੍ਰੇਸ਼ਨ ਡਿਪਾਰਟਮੈਂਟ 'ਚ ਕੰਮ ਹੀ ਨਹੀਂ ਕਰਦੇ ਅਤੇ ਜਿਨ੍ਹਾਂ ਨੂੰ ਘੱਟੋ ਘੱਟ ਦਸ ਦਸ ਸਾਲ ਹੋ ਗਏ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਛੱਡੇ ਨੂੰ, ਉਹਨਾਂ ਦੀਆਂ ਜਿਹੜੀਆਂ ਆਈਡੀਆਂ ਡਿਪਾਰਟਮੈਂਟ 'ਚ ਬਣੀਆਂ ਹੋਈਆਂ ਸੀ, ਉਹਨਾਂ ਨੂੰ ਉਹ ਐਪਲੀਕੇਸ਼ਨਾਂ ਰੈਫਰ ਕਰਤੀਆਂ। ਅਤੇ ਜਦੋਂ ਇਹ ਰਿਪੋਰਟ ਛਪੀ ਸੀਗੀ, ਜਦੋਂ ਕੈਨੇਡੀਅਨ ਬ੍ਰੌਡਕਾਸਟ ਕਾਰਪੋਰੇਸ਼ਨ ਨੇ ਸਾਰੀ ਚੀਜ਼ ਦੀ ਜਾਂਚ ਕੀਤੀ, ਉਹਨਾਂ ਨੇ ਆਪਦੀ ਰਿਪੋਰਟ ਛਾਪੀ। ਰਿਪੋਰਟ ਛਾਪਣ ਤੋਂ ਪਹਿਲਾਂ ਜਿਹੜਾ C B C C B C Canadian Broadcast Corporation ਪੁੱਛਦੀ ਰਹੀ I R C C ਨੂੰ ਵੀ ਜਿਹੜੀ ਆਹ ਗੱਲ ਹੈ ਇਹ ਸੱਚ ਹੈ ਵੀ ਤੁਸੀਂ ਸੱਠ ਹਜ਼ਾਰ ਐਪਲੀਕੇਸ਼ਨਾਂ ਉਹਨਾਂ ਬੰਦਿਆਂ ਨੂੰ ਭੇਜੀਆਂ ਜਿਹੜੇ ਬੰਦੇ ਜੋਬ 'ਤੇ ਹੈ ਨਹੀਂ ਜਾਂ ਜਿਨ੍ਹਾਂ ਦੇ ਕੋਡ ਆ ਇਨਐਕਟਿਵ ਕੋਡ ਹੈ, ਵੀ ਉਹ ਆਈਡੀਆਂ ਦੀ ਪਿਛਲੇ ਇੱਕ ਦਹਾਕੇ ਤੋਂ ਵਰਤੋਂ ਹੀ ਨਹੀਂ ਕੀਤੀ ਗਈ। ਅਤੇ ਇਹ ਐਪਲੀਕੇਸ਼ਨਾਂ ਜਿਹੜੀਆਂ ਸੱਠ ਹਜ਼ਾਰ ਭੇਜੀਆਂ ਗਈਆਂ ਸੀ, ਉਹ ਸੀ ਜਿਹੜੀਆਂ ਪ੍ਰੋਸੈਸ ਦੇ ਵਿੱਚ ਸੀਗੀਆਂ ਜਾਂ ਜਿਨ੍ਹਾਂ ਨੂੰ ਹਜੇ ਹੱਥ ਹੀ ਨਹੀਂ ਲਗਾਇਆ ਗਿਆ ਸੀ ਜਾਂ ਜਿਹੜੀਆਂ ਓਪਨ ਸੀਗੀਆਂ। ਇਹ ਦੋ ਤਿੰਨ ਕੈਟੇਗਰੀ ਦੀਆਂ ਐਪਲੀਕੇਸ਼ਨਾਂ ਉਹਨਾਂ ਨੂੰ ਭੇਜੀਆਂ ਸੀ। ਜਦੋਂ ਸੀ ਬੀ ਸੀ ਨੇ ਪੁੱਛਿਆ I R C C ਨੂੰ ਵੀ ਇਹ ਗੱਲ ਸੱਚ ਹੈ ਤਾਂ ਕੋਈ ਜਵਾਬ ਨਹੀਂ ਦਿੱਤਾ ਗਾ। ਅਤੇ ਜਦੋਂ ਉਹਨਾਂ ਨੇ ਰਿਪੋਰਟ ਛਾਪਤੀ, ਫਿਰ ਜਿਹੜਾ ਇਮੀਗ੍ਰੇਸ਼ਨ ਸਿਸਟਮ ਦੇ ਭਾਅ ਦੀ ਬਣ ਗਈ, ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਫਿਰ ਉਦੋਂ ਬਾਅਦ 'ਚ ਇਹਨਾਂ ਨੇ, ਫੈਡਰਲ ਸਰਕਾਰ ਸੀਗੀ, ਇਹ ਸਾਰੇ ਸਿਸਟਮ ਦੀ ਉਹਨਾਂ ਨੇ ਸਮੀਖਿਆ ਕੀਤੀ ਵੀ ਤਾਂ ਜੋ ਜਿਹੜਾ ਇਹਨਾਂ ਦਾ ਜੀ ਸੀ ਐਮ ਸਿਸਟਮ ਹੈ, G C M global case management system ਆ, ਉਹਨੂੰ ਸੁਧਾਰਿਆ ਜਾ ਸਕੇ। ਹੁਣ ਇਹਨਾਂ ਨੇ ਜਿਹੜਾ ਆਪਦਾ ਵਰਚੁਅਲ ਹੋਲਡਿੰਗ ਬਿਨ ਆ, ਜਿਹੜਾ ਸਿਸਟਮ ਸੀਗਾ, ਜਿਹੜਾ ਪੁਰਾਣੇ EMPLOYEES ਦੀ ਆਈਡੀ ਦੇ ਵਿੱਚ ਜਿਹੜੀਆਂ ਐਪਲੀਕੇਸ਼ਨਾਂ ਰੱਖੀਆਂ ਜਾਂਦੀਆਂ ਸੀ, ਉਹ ਹਾਲ ਹੀ ਸਤੰਬਰ ਦੇ ਵਿੱਚ ਕਨੇਡਾ ਗੌਰਮੈਂਟ ਨੇ ਉਹ ਪ੍ਰਥਾ, ਪੁਰਾਣੀ ਪ੍ਰਥਾ ਸੀਗੀ, ਉਹਨੂੰ ਬੰਦ ਕਰਤਾ ਸੀ। ਪਰ ਬਹੁਤੇ ਲੋਕਾਂ ਨੂੰ ਇਸ ਗੱਲ ਦੀ ਨੌਲੇਜ ਨਹੀਂ ਸੀਗੀ, ਜਿਨ੍ਹਾਂ ਦੀਆਂ ਐਪਲੀਕੇਸ਼ਨਾਂ ਰੁਲਦੀਆਂ ਰਹਿੰਦੀਆਂ ਸੀ, ਜਿਨ੍ਹਾਂ ਨੂੰ ਦੋ ਦੋ ਚਾਰ ਚਾਰ ਸਾਲ ਹੱਥ ਹੀ ਨਹੀਂ ਪਾਇਆ ਜਾਂਦਾ ਸੀ ਜਾਂ ਕੋਈ ਰਿਸਪੌਂਸ ਹੀ ਨਹੀਂ ਭੇਜਿਆ ਜਾਂਦਾ ਸੀ, ਉਹ ਇਹ ਮੋਸਟਲੀ ਇਹ ਐਪਲੀਕੇਸ਼ਨਾਂ ਹੁੰਦੀਆਂ ਸੀ ਜੋ ਵਰਚੁਅਲ ਬਿਨ ਦੇ ਵਿੱਚ ਚਲੀਆਂ ਜਾਂਦੀਆਂ ਸੀ ਅਤੇ ਜਿਹੜੇ EMPLOYEE ਛੱਡ ਗਏ ਉਹਨਾਂ ਦੀਆਂ ਆਈਡੀਆਂ ਇਹ ਇਮੀਗ੍ਰੇਸ਼ਨ ਡਿਪਾਰਟਮੈਂਟ ਵਰਤਦਾ ਸੀਗਾ, ਉਹਨਾਂ ਨੂੰ ਕੇਸ ਰੈਫਰ ਕਰ ਦਿੱਤੇ ਜਾਂਦੇ ਸੀ ਉਸ ਆਈਡੀ ਨੂੰ। ਹੁਣ ਜਿਹੜੀਆਂ ਸੱਠ ਹਜ਼ਾਰ ਐਪਲੀਕੇਸ਼ਨਾਂ ਇਹਨਾਂ ਨੇ ਭੇਜੀਆਂ ਉਹ ਬੰਦਿਆਂ ਨੂੰ, ਉਹ ਬੰਦਿਆਂ ਦੀਆਂ ਆਈਡੀਆਂ ਨੂੰ ਜਾਂ ਜਿਹੜੇ ਪਲੇਸ ਹੋਲਡਰ ਕੋਡ ਸੀਗੇ ਉਹਨਾਂ ਨੂੰ, ਜਿਹੜੇ ਬੰਦੇ ਕੰਮ ਹੀ ਨਹੀਂ ਕਰਦੇ, ਦਸ ਦਸ ਸਾਲ ਹੋ ਗਏ ਛੱਡ ਗਏ, ਅਤੇ ਲਗਭਗ ਸੱਤ ਹਜ਼ਾਰ ਅਜਿਹੇ ਬੰਦੇ ਨੂੰ ਜਿਹੜੇ ਹੈਗੇ ਆ ਕੰਮ ਛੱਡ ਗਏ ਸੀਗੇ, ਉਹਨਾਂ ਨੂੰ ਇਹ ਸੱਠ ਹਜ਼ਾਰ ਐਪਲੀਕੇਸ਼ਨਾਂ, ਕੁਛ ਡਾਟ ਉਣਾਹਠ ਹਜ਼ਾਰ ਚਾਰ ਸੌ ਕੁਛ ਆ ਜਿਹੜਾ ਐਕਚੁਅਲ ਡਾਟਾ ਫਿਗਰ ਆ, ਉਹਨਾਂ ਨੂੰ ਭੇਜੀਆਂ ਗਈਆਂ ਅਤੇ ਬੜਾ ਰੌਲਾ ਪਾਇਆ ਸੀ ਪਿਆ ਸੀ, ਲੋਕਾਂ ਦੇ ਵਿੱਚ ਹਾਹਾਕਾਰ ਮੱਚ ਗਈ ਸੀਗੀ। ਅਤੇ ਉਦੋਂ ਜਦੋਂ ਸੀ ਬੀ ਸੀ ਦੀ ਰਿਪੋਰਟ ਛਪੀ ਸੀਗੀ ਤਾਂ ਉਦੋਂ ਫਿਰ ਇਹਨਾਂ ਨੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਉਹਨਾਂ ਨੂੰ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ। ਉਦੋਂ ਬਾਅਦ 'ਚ ਇਮੀਗ੍ਰੇਸ਼ਨ ਮੰਤਰੀ ਨੇ ਕਿਹਾ ਵੀ ਸਾਡਾ ਤਾਂ ਜੀ ਇਹ ਆਰਡੀਨਰੀ ਪ੍ਰੋਸੈਸ ਹੈ, ਸਾਡਾ ਤਾਂ ਅਸੀਂ ਢੰਗ ਹੈ ਵੀ ਅਸੀਂ ਐਪਲੀਕੇਸ਼ਨਾਂ ਨੂੰ ਬੈਕਲੌਗ ਦੇ ਤੌਰ 'ਤੇ ਇਹ ਆਈਡੀਆਂ ਵਰਤਦੇ ਹਾਂ। ਇਹ ਜਿਹੜੀਆਂ ਆਈਡੀਆਂ ਅਸੀਂ ਇਨਐਕਟਿਵ ਆਈਡੀਆਂ, ਜਿਹੜੇ ਦਸ ਦਸ ਸਾਲ ਪੁਰਾਣੇ EMPLOYEE ਹੋ ਗਏ, ਇਹਨਾਂ ਦੀਆਂ ਆਈਡੀਆਂ ਨੂੰ ਅਸੀਂ ਬੰਦ ਨਹੀਂ ਕਰ ਸਕਦੇ, ਇਹ ਬਿਨ ਦੇ ਤੌਰ 'ਤੇ ਇਹਨਾਂ ਦੀ ਵਰਤੋਂ ਕਰਦੇ ਹਾਂ। ਜਦੋਂ ਲੋੜ ਹੁੰਦੀ ਆ ਅਸੀਂ ਉਸ ਬਿਨ 'ਚੋਂ ਐਪਲੀਕੇਸ਼ਨਾਂ ਕੱਢ ਲੈਂਦੇ ਹਾਂ ਅਤੇ ਜਿਹੜੇ ਐਕਟਿਵ ਆਈਡੀਆਂ ਉਹਨਾਂ ਨੂੰ ਭੇਜ ਦਿੰਦੇ ਹਾਂ ਪ੍ਰੋਸੈਸ ਵਾਸਤੇ। ਇੱਕ ਤਰ੍ਹਾਂ ਦਾ ਬੈਕਲੌਗ ਵਾਸਤੇ ਹੀ ਉਹ ਜਿਹੜੀਆਂ ਪੁਰਾਣੀਆਂ ਆਈਡੀਆਂ ਵਰਤਦੇ ਸੀ। ਫਿਰ ਲੋਕਾਂ ਨੂੰ ਪਤਾ ਲੱਗਿਆ ਵੀ ਹਾਂ ਵੀ ਸਾਡੀਆਂ ਐਪਲੀਕੇਸ਼ਨਾਂ ਦੋ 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 ਤਿੰਨ ਤਿੰਨ ਸਾਲ ਇਸ ਕਰਕੇ ਰਿਸਪੌਂਸ ਨਹੀਂ ਆਇਆ ਕਿਉਂਕਿ ਉਹ ਜਿਹੜੀਆਂ ਐਪਲੀਕੇਸ਼ਨਾਂ ਸਾਡੀਆਂ ਉਹਨਾਂ ਇਨਐਕਟਿਵ ਆਈਡੀਜ਼ ਦੇ ਵਿੱਚ ਪਈਆਂ ਸੀਗੀਆਂ ਜਾਂ ਪਲੇਸ ਹੋਲਡਰ ਕੋਡਾਂ ਦੇ ਵਿੱਚ ਪਈਆਂ ਸੀ, ਜਿਹੜੇ ਬੰਦੇ ਵਰਕਿੰਗ ਨਹੀਂ ਹੈਗੇ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਇਹ ਰਿਪੋਰਟ ਛਪੀ ਤਾਂ ਇੱਕ ਸਟੂਡੈਂਟ ਨੇ ਕਿਹਾ ਵੀ ਮੈਂ ਇੰਟਰਨੈਸ਼ਨਲ ਸਟੱਡੀ ਵੀਜ਼ਾ ਲਾਇਆ ਸੀਗਾ ਅਤੇ ਅਠਾਰਾਂ ਮਹੀਨੇ ਹੋ ਗਏ ਮੈਨੂੰ ਰਿਸਪੌਂਸ ਹੀ ਨਹੀਂ ਦਿੱਤਾ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਮੇਰੀ ਐਪਲੀਕੇਸ਼ਨ ਦਾ। ਤਾਂ ਉਸ ਤੋਂ ਬਾਅਦ ਫਿਰ ਜਿਹੜੀ ਹੈਗੀ ਡਾਟੇ ਦੀ ਸਮੀਖਿਆ ਹੋਈ ਤਾਂ ਇੱਕ ਹਜ਼ਾਰ ਅਠਾਹਠ ਜਿਹੜੀਆਂ ਸਟੱਡੀ ਵੀਜ਼ੇ ਦੀਆਂ ਐਪਲੀਕੇਸ਼ਨਾਂ ਐਸੀਆਂ ਪਾਈਆਂ ਗਈਆਂ ਜਿਨ੍ਹਾਂ ਨੂੰ ਅਠਾਰਾਂ ਮਹੀਨੇ ਉੱਨੀ ਮਹੀਨੇ ਰਿਸਪੌਂਡ ਹੀ ਨਹੀਂ ਕੀਤਾ ਗਿਆ ਅਤੇ ਇਹ ਐਪਲੀਕੇਸ਼ਨਾਂ ਉਸ ਆਈਡੀਜ਼ ਦੇ ਵਿੱਚ, ਇਨਐਕਟਿਵ ਆਈਡੀਜ਼ ਦੇ ਵਿੱਚ ਪਈਆਂ ਸੀਗੀਆਂ ਜਿਹੜੇ ਬੰਦੇ ਵਰਕਿੰਗ ਹੀ ਨਹੀਂ ਹੈਗੇ। ਤਾਂ ਉਦੋਂ ਬਾਅਦ 'ਚ ਬੜਾ ਰੌਲਾ ਪੈਂਦਾ ਰਿਹਾ ਅਤੇ ਅਖੀਰ ਦੇ ਵਿੱਚ ਹੁਣ ਸਤੰਬਰ ਦੇ ਵਿੱਚ ਜਿਹੜਾ ਕੈਨੇਡੀਅਨ ਇਮੀਗ੍ਰੇਸ਼ਨ ਆਪਦੇ ਸਿਸਟਮ ਨੂੰ ਸੁਧਾਰਨ ਤੇ ਲੱਗੀ, ਇਹਨਾਂ ਨੇ ਬਿਆਨ ਕੀਤਾ ਵੀ ਅਸੀਂ ਜਿਹੜੀ ਪੁਰਾਣੀ ਪ੍ਰਥਾ ਸੀਗੀ ਉਹਨੂੰ ਹੁਣ ਖਤਮ ਕਰਨ ਲੱਗੇ ਹਾਂ। ਜਿਹੜਾ ਵਰਚੁਅਲ ਹੋਲਡਿੰਗ ਬਿਨ ਹੈ ਉਹ ਇਸ ਕਰਕੇ ਬੰਦ ਕਰ ਰਹੇ ਹਾਂ ਵੀ ਜਿਹੜਾ ਉਹਦੇ 'ਚ ਡਾਟਾ ਪਿਆ ਕਿਤੇ ਉਹ ਲੋਸ ਨਾ ਹੋ ਜੇ। ਤੇ ਦੇਖੋ ਤੁਸੀਂ ਹੁਣ ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਉਹ ਰਿਪੋਰਟ ਛਪੀ ਸੀ ਸੀ ਬੀ ਸੀ ਨੇ, ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੂੰ ਪਤਾ ਲੱਗਿਆ ਵੀ ਸਾਡਾ ਡਾਟਾ ਉੱਥੋਂ ਕ੍ਰੈਸ਼ ਹੋ ਸਕਦਾ ਜਾਂ ਲੋਸ ਹੋ ਸਕਦਾ, ਵੀ ਉੱਥੋਂ ਅਸੀਂ ਜਿਹੜੀਆਂ ਬੈਕਲੌਗ ਨੂੰ ਕੱਢੀਏ ਤੇ ਇਹਨਾਂ ਨੂੰ ਡਿਸਪੋਜ਼ ਆਫ ਕਰੀਏ। ਵੀ ਆਹ ਸਿਸਟਮ ਵੀ ਜਿਹੜਾ ਹੈਗਾ ਕੈਨੇਡੀਅਨ ਇਮੀਗ੍ਰੇਸ਼ਨ 'ਚ ਚੱਲਦਾ ਰਿਹਾ। ਤੇ ਮੈਂ ਜਦੋਂ ਇਹ ਰਿਪੋਰਟ ਪੜ੍ਹ ਰਿਹਾ ਸੀ, ਮੈਨੂੰ ਆਪ ਪੜ੍ਹ ਕੇ ਹੈਰਾਨੀ ਹੋਈ ਵੀ ਇੱਦਾਂ ਦਾ ਵੀ ਜਿਹੜਾ ਸਿਸਟਮ ਹੈਗਾ ਵੀ ਚੱਲ ਰਿਹਾ ਸੀਗਾ ਕੈਨੇਡੀਅਨ ਡਿਪਾਰਟਮੈਂਟ ਦੇ ਅੰਦਰ। ਤੇ ਇੱਕ ਤੁਹਾਨੂੰ ਮੈਂ ਹੋਰ ਦੱਸ ਦਿਆਂ ਵੀ ਜਦੋਂ ਸੀ ਬੀ ਸੀ ਨੇ ਇਹਨਾਂ ਨੂੰ I R C C ਨੂੰ ਪੁੱਛਿਆ ਵੀ ਜਿਹੜੀ ਇਹ ਪ੍ਰੈਕਟਿਸ ਆ ਤੁਸੀਂ ਕਰ ਰਹੇ ਹੋ, ਇਨਐਕਟਿਵ ਆਈਡੀਜ਼ ਦੇ ਵਿੱਚ ਤੁਸੀਂ ਇਮੀਗ੍ਰੇਸ਼ਨ ਦਰਖਾਸਤਾਂ ਭੇਜੀ ਜਾਂਦੇ ਹੋ, ਵੀ ਇਹ ਜਿਹੜਾ ਹੈਗਾ ਇਹ ਸਹੀ ਵੇ ਨਹੀਂ ਹੈਗਾ, ਯਾਨੀ ਕਿ ਇਹ ਜਿਹੜੀ ਪ੍ਰੈਕਟਿਸ ਅਲਾਓ ਨਹੀਂ ਹੈਗੀ, ਤੁਸੀਂ ਇੱਦਾਂ ਕਰ ਸਕਦੇ ਆ। ਤਾਂ ਉਦੋਂ ਬਾਅਦ 'ਚ ਫਿਰ ਇਹਨਾਂ ਨੇ ਹਾਹਾਕਾਰ ਮੱਚੀ ਡਿਪਾਰਟਮੈਂਟ ਦੇ ਵਿੱਚ। ਫਿਰ ਇਹਨਾਂ ਨੇ ਕੀ ਕੀਤਾ, ਦੋ ਜਿਹੜੇ ਹਾਈਲੀ ਕੁਆਲੀਫਾਈਡ ਇਮੀਗ੍ਰੇਸ਼ਨ EMPLOYEE ਸੀ ਉਹਨਾਂ ਨੂੰ ਆਈ I R C C ਨੇ ਹਾਇਰ ਕੀਤਾ ਬਕਾਇਦਾ। ਉਹਨਾਂ ਨੇ ਫਿਰ ਸਾਰੀ ਚੀਜ਼ ਦੀ ਜਿਹੜਾ ਗਲੋਬਲ ਕੇਸ ਮੈਨੇਜਮੈਂਟ ਸਿਸਟਮ ਹੈ ਇਹਨਾਂ ਦਾ, I R C C the, immigration department ਦਾ, ਉਹਦੀ ਸਾਰੀ ਸਮੀਖਿਆ ਕੀਤੀ ਵੀ ਜਿਹੜੀਆਂ ਪੁਰਾਣੀ ਆਈਡੀਜ਼ ਦੇ ਵਿੱਚ, ਇਨਐਕਟਿਵ ਆਈਡੀ ਦੇ ਵਿੱਚ ਜਿਹੜਾ ਡਾਟਾ ਪਿਆ ਉਹ ਕਿੰਨਾ ਕੁ ਸੇਫ ਆ, ਕਿ ਉੱਥੋਂ ਲੋਸ ਹੋ ਸਕਦਾ ਕਿ ਨਹੀਂ ਹੋ ਸਕਦਾ। ਫਿਰ ਉਹ ਦੋ EMPLOYEES ਨੇ ਸਾਰੀ ਉਹਦੀ ਇਨਵੈਸਟੀਗੇਸ਼ਨ ਕੀਤੀ ਤੇ ਉਹਦੀ ਰਿਪੋਰਟ ਬਕਾਇਦਾ ਬਣਾ ਕੇ I R C I R C C ਨੂੰ ਦਿੱਤੀ। ਪਰ ਇਹ ਇਹ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਬਾਹਰ ਨਹੀਂ ਆਈ ਇਹ ਨਿਊਜ਼, ਤੇ ਇਹ ਸੀ ਬੀ ਸੀ ਨੂੰ ਵੀ ਅੰਦਰ ਦੇ ਹਵਾਲਿਆਂ ਤੋਂ ਹੀ ਇਹ ਜਿਹੜੀ ਹੈਗੀ ਆ ਖਬਰ ਦਾ ਪਤਾ ਲੱਗਿਆ। ਫਿਰ ਇਹਦੇ ਤੇ ਵੀ ਨਿਊਜ਼ ਛਾਪੀ ਸੀਗੀ, ਸੀ ਬੀ ਸੀ ਨੇ ਛਾਪੀ ਸੀਗੀ ਵੀ ਦੋ EMPLOYEES ਨੇ ਸਾਰੇ ਇਹਦੇ ਸਿਸਟਮ ਦੀ ਸਮੀਖਿਆ ਸੀ, ਪਰ ਉਹ ਰਿਸਕੀ ਕੰਮ ਸੀਗਾ, ਉੱਥੋਂ ਕਿਸੇ ਬੰਦੇ ਦੇ ਵੀ ਜਿਹੜਾ ਹੈਗਾ ਡਾਟਾ ਲੋਸ ਹੋ ਸਕਦਾ ਸੀ। ਤੇ ਹੁਣ ਫਾਈਨਲੀ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਅਫੀਸ਼ੀਅਲੀ ਅਨਾਉਂਸ ਕਰਤਾ ਵੀ ਉਹ ਅਸੀਂ ਸਿਸਟਮ ਜਿਹੜਾ ਹੈਗਾ ਉਹ ਬੰਦ ਕਰਨ ਲੱਗੇ ਹਾਂ, ਵੀ ਉੱਥੇ ਡਾਟਾ ਲੋਸ ਹੋ ਸਕਦਾ ਹੈਗਾ। ਜਿਹੜੇ ਕਈ ਕੇਸਾਂ ਦੇ ਵਿੱਚ ਇਹ ਵੀ ਸੁਣਨ ਨੂੰ ਆਇਆ ਵੀ ਲੋਕ ਹਮੇਸ਼ਾ ਕੰਪਲੇਂਟ ਕਰਦੇ ਸੀਗੇ ਵੀ ਸਾਡੀਆਂ ਐਪਲੀਕੇਸ਼ਨਾਂ ਤੇ ਕੋਈ ਇਮੀਗ੍ਰੇਸ਼ਨ ਡਿਪਾਰਟਮੈਂਟ ਜਵਾਬ ਨਹੀਂ ਦਿੰਦਾ, ਕੋਈ ਕਮਿਊਨੀਕੇਸ਼ਨ ਨਹੀਂ ਹੁੰਦੀ, ਤਾਂ ਸਿਰਫ ਇਹ ਸਾਰਾ ਰੌਲਾ ਬੈਕਲੌਗ ਦਾ ਸੀਗਾ। ਉਹਨਾਂ ਇਨਐਕਟਿਵ ਆਈਡੀਜ਼ ਦੇ ਵਿੱਚ ਐਪਲੀਕੇਸ਼ਨਾਂ ਪਈਆਂ ਸੀ, ਉਹਨਾਂ ਦਾ ਕੋਈ ਰਿਸਪੌਂਸ ਨਹੀਂ ਦਿੱਤਾ ਜਾਂਦਾ ਸੀਗਾ। ਤੇ ਇਹ ਜਨਤਕ ਨਹੀਂ ਹੋਈਗੀ ਗੱਲ, ਇਹ ਕਦੇ ਕਿਸੇ ਨੂੰ ਨਹੀਂ ਪਤਾ ਲੱਗੀ। ਸਿਰਫ ਇਹ ਸੀ ਬੀ ਸੀ ਨੇ ਇਹ ਜਿਹੜਾ ਸਾਰਾ ਕੇਸ ਇਨਵੈਸਟੀਗੇਟ ਕੀਤਾ ਸੀਗਾ। ਉਦੋਂ ਬਾਅਦ 'ਚ ਜਦੋਂ ਰਿਪੋਰਟ ਛਪੀ, ਫਿਰ ਗੱਲਾਂ ਬਾਹਰ ਆਈਆਂ। ਫਿਰ ਇਮੀਗ੍ਰੇਸ਼ਨ ਮੰਤਰੀ ਨੇ ਵੀ ਬਿਆਨ ਦਿੱਤਾ ਵੀ ਹਾਂ, ਮੰਨਿਆ ਉਹਨੇ ਵੀ ਹਾਂ, ਜਿਹੜੀਆਂ ਕੁਛ ਡਾਟਾ ਜਿਹੜਾ ਹੈਗਾ ਉਹ ਸਾਡੇ ਇਨਐਕਟਿਵ ਆਈਡੀਜ਼ ਦੇ ਵਿੱਚ ਪਿਆ, ਪਰ ਅਸੀਂ ਉਹਨਾਂ ਨੂੰ ਐਕਟਿਵ ਕਰਕੇ ਉਹ ਅਸੀਂ ਉੱਥੋਂ ਕੱਢ ਲੈਂਦੇ ਹਾਂ। ਫਿਰ ਇਹ ਸਾਰੇ ਕੁਛ ਦਾ ਪਤਾ ਲੱਗਿਆ। ਅਤੇ ਇੱਕ ਹੋਰ ਵੀ ਆ ਵੀ ਜਿਵੇਂ ਹੁਣ ਵਿਜ਼ਟਰ ਵੀਜ਼ਾ ਜਾਂ ਹੋਰ ਇਮੀਗ੍ਰੇਸ਼ਨ ਜਿਹੜੀਆਂ ਫਾਈਲਸ ਆ ਪੈਂਡਿੰਗ, ਉਹਨਾਂ ਦਾ ਡਿਸੀਜਨ ਕਹਿੰਦੇ ਏ ਆਈ ਤੋਂ ਕਰਵਾਇਆ ਜਾਂਦਾ ਹੈਗਾ, ਆਰਟੀਫਿਸ਼ਲ ਇੰਟੈਲੀਜੈਂਸ ਰਾਹੀਂ ਜਿਹੜੇ ਹੈਗੇ ਆ ਡਿਸੀਜਨ ਉਹ ਲਏ ਜਾਂਦੇ ਆ। ਇਹ ਗੱਲ ਵੀ ਸੱਚ ਹੋ ਸਕਦੀ ਆ, ਪਰ ਇਹ ਵੀ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਉਹ ਜਿਹੜੀ ਯੂਜ਼ੁਅਲ ਪ੍ਰੈਕਟਿਸ ਹੈ ਇਮੀਗ੍ਰੇਸ਼ਨ ਡਿਪਾਰਟਮੈਂਟ ਦੀ, ਉਹਦੇ ਅਗੇਂਸਟ ਆ ਵੀ ਜਿਹੜਾ ਜਿਹੜਾ ਡਿਸੀਜਨ ਹਿਊਮਨ ਨੇ ਲੈਣਾ, ਉਹ ਮਸ਼ੀਨ ਡਿਸੀਜਨ ਨਹੀਂ ਲੈ ਸਕਦੀ ਪ੍ਰੋਪਰ। ਇਹਦੇ 'ਤੇ ਵੀ ਕਿੰਤੂ ਪਰੰਤੂ ਹੋ ਸਕਦਾ, ਪਰ ਇਹ ਵੀ ਗੱਲ ਹਜੇ ਅੰਦਰਲੀ ਗੱਲ ਆ, ਕਦੇ ਉਸ ਤਰੀਕੇ ਨਾਲ ਪੁਖਤਾ ਜਿਹੜੇ ਆਪਾਂ ਕਹਿ ਲਈਏ ਵੀ ਜਾਣਕਾਰੀ ਨਹੀਂ ਆ ਵੀ ਇਹ ਚੀਜ਼ ਹੋ ਰਹੀ ਆ। ਪਰ ਭਰੋਸੇਯੋਗ ਸੂਤਰਾਂ ਦੇ ਮੁਤਾਬਕ ਬਹੁਤ ਸਾਰੀਆਂ ਵੀਡੀਓ ਵੀ ਇਸ ਚੀਜ਼ 'ਤੇ ਬਣੀ ਆ ਵੀ ਜਿਹੜਾ ਏ ਆਈ ਆ ਉਹਦੇ ਨਾਲ ਇਹ ਜਿਹੜਾ ਹੈਗਾ ਇਮੀਗ੍ਰੇਸ਼ਨ ਡਿਸੀਜਨ ਲਏ ਜਾਂਦੇ ਆ ਕਨੇਡਾ ਵੱਲੋਂ। ਪਰ ਇਹ ਜਿਹੜੀ ਹੈਗੀ ਮਸ਼ੀਨਾਂ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਲਿੱਤਾ ਗਿਆ ਡਿਸੀਜਨ ਆ, ਉਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਪਰਫੈਕਟ ਆ, ਇਹ ਇਹ ਵੀ ਸੋਚਣ ਵਾਲੀ ਗੱਲ ਹੈਗੀ ਆ। ਇਹ ਕੁਛ ਜਿਹੜਾ ਹੈਗਾ ਹੁਣ ਤੱਕ ਕੈਨੇਡੀਅਨ ਇਮੀਗ੍ਰੇਸ਼ਨ ਸਿਸਟਮ ਹਮੇਸ਼ਾ ਹੀ ਸਲੋ ਰਿਹਾ, ਬੈਕ ਵੱਧ ਬੈਕਲੌਗ ਕਰਕੇ ਰਿਸਪੌਂਸ ਨਹੀਂ ਕੀਤਾ ਜਾਂਦਾ ਸੀ ਲੋਕਾਂ ਨੂੰ, ਅਤੇ ਹੁਣ ਤਾਂ ਬਿਲਕੁਲ ਹੀ ਯਾਨੀ ਕਿ ਜਵਾਬ ਵਾਲਾ ਕੰਮ ਹੀ ਆ ਵੀ ਸਾਰੇ ਪਾਸੇ ਜਿੰਨਾ ਵੀ ਪ੍ਰੋਸੈਸ ਸੀਗਾ ਇਮੀਗ੍ਰੇਸ਼ਨ ਦਾ ਉਹ ਹਾਲ ਦੀ ਘੜੀ ਦੇ ਵਿੱਚ ਬੰਦ ਆ। ਦੇਖਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਵਿੱਚ ਇਮੀਗ੍ਰੇਸ਼ਨ ਪ੍ਰਣਾਲੀ ਜਿਹੜੀ ਕਨੇਡਾ ਦੀ ਕਿੰਨਾ ਕੁ ਸੁਧਾਰ ਹੋਊਗਾ, ਅਤੇ ਜਿਹੜੇ ਵਿਚਾਰੇ ਲਟਕ ਰਹੇ ਆ ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲਾਂ ਤੋਂ, ਜਿਨ੍ਹਾਂ ਦੀਆਂ ਫਾਈਲਾਂ ਨੂੰ ਹੱਥ ਨਹੀਂ ਲਾਇਆ, ਸ਼ਾਇਦ ਉਹਨਾਂ ਦੀ ਵੀ ਹੁਣ ਵਾਰੀ ਆਊਗੀ ਅਤੇ ਉਹਨਾਂ 'ਤੇ ਵੀ ਡਿਸੀਜਨ ਲਏ ਜਾਣਗੇ। ਅਤੇ ਉਮੀਦ ਤਾਂ ਇਹੀ ਆ ਵੀ ਦਿਨੋਂ ਦਿਨ ਜਿਹੜਾ ਹੈਗਾ ਉਹ ਜ਼ੋਰ ਲੱਗ ਰਿਹਾ ਕੈਨੇਡੀਅਨ ਗੌਰਮੈਂਟ ਦਾ ਵੀ ਅਸੀਂ ਇਮੀਗ੍ਰੇਸ਼ਨ ਸਿਸਟਮ ਨੂੰ ਸੁਧਾਰ ਲਾਂਗੇ। ਪਰ ਇਮੀਗ੍ਰੇਸ਼ਨ ਸਿਸਟਮ ਸੁਧਰਨ ਨਾਲ ਇਕੱਲੀ ਗੱਲ ਨਹੀਂ ਬਣਦੀ ਗੀ, ਸੋਰਸ ਜਿਹੜੇ ਹੈਗੇ ਆ, ਹੋਰ ਸੋਰਸ ਆ ਜਿਹੜੇ ਕੈਨੇਡੀਅਨ ਸਰਕਾਰ ਵੱਲੋਂ ਜਿਹੜੇ ਹੈਗੇ ਪੈਦਾ ਕਰਨੇ ਬਣਦੇ ਆ। ਜਿਹੜਾ ਹੁਣ ਕਹਿ ਲਓ ਵੀ ਬੇਰੁਜ਼ਗਾਰੀ ਹੋ ਗਈ, ਮਹਿੰਗਾਈ ਹੋ ਗਈ, ਰੀਅਲ ਅਸਟੇਟ ਦਾ ਜਿਹੜਾ ਹੈਗਾ ਪ੍ਰਾਈਸਸ ਆ ਕਿੱਥੇ ਚਲਾ ਗਿਆ, ਇਹ ਸਾਰੇ ਜਿਹੀਆਂ ਚੀਜ਼ਾਂ ਨੂੰ ਬਹੁਤ ਟਾਈਮ ਲੱਗ ਜਾਣਾ ਸੁਧਰਨ 'ਤੇ। ਅਤੇ ਜਦੋਂ ਨੂੰ ਇਹਨਾਂ ਨੇ ਸੁਧਾਰਨਾ, ਉਦੋਂ ਨੂੰ ਸ਼ਾਇਦ ਜਿਹੜਾ ਹੈਗਾ ਕਨੇਡਾ ਵੱਡੇ ਲੈਵਲ 'ਤੇ ਖਾਲੀ ਹੋ ਜਾਊਗਾ, ਕਿਉਂਕਿ ਵੱਡੇ ਲੈਵਲ 'ਤੇ ਮਾਸ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਹੈ ਕਨੇਡਾ ਤੋਂ ਹੋਰ ਮੁਲਕਾਂ ਵੱਲ, ਅਤੇ ਜਿਹੜੇ ਪੰਜਾਬੀ ਆ ਸਟੂਡੈਂਟ ਆ ਜਾਂ ਹੋਰ ਵੀ ਆ ਜਿੰਨੇ ਵੀ ਮਾਈਗ੍ਰੇਸ਼ਨ ਹੋ ਕੇ ਬੰਦੇ ਗਏ ਸੀਗੇ, ਉਹ ਵਾਪਸ ਕਨੇਡਾ ਛੱਡ ਕੇ ਆ ਰਹੇ ਆ। ਹੁਣ ਦੇਖਣ ਆਉਣ ਵਾਲਾ ਟਾਈਮ ਹੀ ਦੱਸੂਗਾ, ਪਰ ਆਪਾਂ ਨੂੰ ਪਤਾ ਹੀ ਆ ਵੀ ਇਸ ਚੀਜ਼ ਨੂੰ ਨਜਿੱਠਣ ਵਾਸਤੇ ਕਾਫੀ ਸਮਾਂ ਜਿਹੜਾ ਹੈਗਾ ਕਨੇਡਾ ਨੂੰ ਲੱਗ ਜੂਗਾ। ਅਤੇ ਉਮੀਦ ਕਰਦਾ ਵੀ ਜਿਹੜੀ ਹੈਗੀ ਅੱਜ ਦੀ ਵੀਡੀਓ ਹੈਲਪਫੁਲ, ਕੋਈ ਨੌਲੇਜ ਸਾਂਝੀ ਕਰਨ ਵਾਸਤੇ ਵਧੀਆ ਰਹੀ ਹੋਊਗੀ। ਤੇ ਪਲੀਜ਼ ਇੱਕ ਹੋਰ ਬੇਨਤੀ ਹੈ ਕਿ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਜਿਸ ਹਿਸਾਬ ਨਾਲ ਵੀਡੀਓ ਦੀ ਇੰਗੇਜਮੈਂਟ ਆ ਜਾਂ ਵਿਊ ਆ, ਉਸ ਹਿਸਾਬ ਨਾਲ ਜਿਹੜੀ ਸਬਸਕ੍ਰਿਪਸ਼ਨ ਰੇਟ ਆ ਬਹੁਤ ਘੱਟ ਆ। ਤੇ ਮੈਂ ਤਾਂ ਰਿਕੁਐਸਟ ਹੀ ਕਰ ਸਕਦਾ ਵੀ ਜ਼ਰੂਰ ਜੇ ਤੁਸੀਂ ਮੇਰੇ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵਾਂ ਲੈ ਕੇ। ਸਤਿ ਸ਼੍ਰੀ ਅਕਾਲ।